ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਉਣੇ ਆ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਐਡਰੈਸ ਕਰਾ ਦਈਏ ਕਨਫਰਮ। ਨੀਲੀ ਰਾਵੀ ਦੇ ਤੁਸੀਂ ਕੱਟੇ ਕੱਟੀਆਂ ਖਰੀਦਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਆ। ਨਾਮ ਅਮਨਦੀਪ ਸਿੰਘ ਢਿੱਲੋਂ, ਪਿੰਡ ਅਕਾਲੀਆਂ ਵਾਲਾ, ਧਰਮਕੋਟ, ਜ਼ਿਲ੍ਹਾ ਮੋਗਾ। News Raj farm ਆਪਣਾ YouTube ਤੇ ਚੈਨਲ ਆ ਤੇ News Raj farm ਆਪਣਾ Facebook ਤੇ ਪੇਜ ਆ ਸੱਜਣੋ। ਤੇ ਮੋਬਾਈਲ ਨੰਬਰ ਜਿਹੜੇ ਚੁਰਾਸੀ ਦੋ ਛਿਹੱਤਰ ਇਕਤਾਲੀ ਜ਼ੀਰੋ ਤੀਹ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਪ੍ਰੋਪਰ ਦੇਖਿਓ ਦੋਸਤੋ, ਜੋ ਵੀ ਇਨਫੋਰਮੇਸ਼ਨ ਆ ਇਹਦੇ ਵਿੱਚ ਹੀ ਦਿੱਤੀ ਜਾਊਗੀ। ਅੱਜ ਤੁਹਾਨੂੰ ਆਪਾਂ ਤਿੰਨ ਨਗ ਦਿਖਾਉਣੇ ਆ। ਸਾਹਮਣੇ ਤੁਸੀਂ ਦੇਖ ਸਕਦੇ ਨੀਲੀ ਰਾਵੀ ਦੀ ਝੋਟੀ। ਸੋ ਇਹ ਜਿਹੜੀ ਕੱਟੀ ਤੁਹਾਨੂੰ ਸਿਰਫ ਸ਼ੌਂਕ ਕਰਾਉਣ ਲੱਗਿਆ ਦੋਸਤੋ ਅੱਜ ਨੀਲੀ ਰਾਵੀ ਦਾ, ਪਰ ਵਿਕਾਊ ਨਹੀਂ ਹੈਗੀ। ਸੋ ਇਧਰਲੇ ਦੋ ਨਗ ਨੀਲੀ ਰਾਵੀ ਦੇ ਵਿਕਾਊ ਆ ਦੋਸਤੋ। ਸਾਹਮਣੇ ਤੁਸੀਂ ਦੇਖ ਸਕਦੇ ਆ ਜਿਹੜੀ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਬਿਲਕੁਲ ਕੁੰਡੇ ਸਿੰਗਾਂ ਦੀ ਝੋਟੀ ਆ ਦੋਸਤੋ ਜਿਹੜੀ। ਸੋ ਬਹੁਤ ਚੰਗੀ ਬਲੱਡ ਲਾਈਨ ਦੀ ਆ। ਸੋ ਅੱਖ ਦੇਖ ਸਕਦੇ ਆ, ਹਨੇਰੇ 'ਚ ਖੜੀ ਵੀ ਕੱਟੀ ਜੇ ਜਗਮਗ ਜਗਮਗ ਨਾ ਕਰੇ ਤਾਂ ਫਿਰ ਫਾਇਦਾ ਕੀ ਆ ਦੋਸਤੋ। ਸਿੰਗ ਬਿਲਕੁਲ ਮੱਥੇ ਤੋਂ ਥੱਲੇ ਤੇ ਕੁੰਡਾ। ਬਾਕੀ ਚਾਰੇ ਪੈਰਾਂ ਤੇ ਜਿਹੜੀ ਜਾਇਜ਼ ਮਾਰਕਿੰਗ ਆ, ਸਿੰਗਲ ਹੱਡੀ ਦੀ ਝੋਟੀ ਆ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਚੰਗੇ ਰਿਜ਼ਲਟ ਦੇਖਣ ਨੂੰ ਮਿਲਣਗੇ ਇਹਦੇ ਵੀ। ਸੋ ਦੇਖ ਸਕਦੇ ਆ ਚਾਰੇ ਪੈਰਾਂ ਤੋਂ ਜਿਹੜੇ ਜਾਇਜ਼ ਮਾਰਕਿੰਗ, ਅਗਲੇ ਪੈਰ ਵੀ ਤੁਸੀਂ ਆ ਦੇਖ ਸਕਦੇ ਤੇ ਚਿੱਟੇ ਆ, ਤੇ ਥਣਾਂ ਦੀ ਵੀ ਬਹੁਤ ਜ਼ਿਆਦੀ ਇਹ ਸੋਹਣੀ ਤੇ ਸਾਫ਼ ਆ ਝੋਟੀ। ਫੇਸ ਤਾਂ ਦੋਸਤੋ ਇੰਨਾ ਕੁ ਪਿਆਰਾ ਕਿ ਬਿਲਕੁਲ ਜਿਹੜੇ ਵੀਰ ਮੰਗਦੇ ਸੀ ਕਿ ਵਾਈਟ ਫੇਸ ਚਾਹੀਦੀ ਆ। ਸੋ ਝੋਟੀ ਦੀ ਉਮਰ ਵੀਹ ਕੁ ਮਹੀਨੇ ਆ, ਸਿੰਗਲ ਹੱਡੀ ਆ ਦੋਸਤੋ, ਪੂਛ 'ਚ ਭੋਰਾ ਵੀ ਹੱਡੀ ਨਹੀਂ। ਆ ਦੇਖੋ ਅਡਰ ਦੇਖ ਲਓ ਦੋਸਤੋ, ਅਡਰ ਦੇਖ ਕੇ ਤੁਸੀਂ ਕਹੋਗੇ ਕਿ ਵਾਕਿਆ ਝੋਟੀ ਬਾਕਮਾਲ ਦੀ ਆ। ਦੇਖੋ ਅਡਰ ਦੇ ਵਿੱਚ ਵੀ ਨਿਸ਼ਾਨ ਆ ਦੋਸਤੋ। ਕਈ ਵੀਰ ਮੰਗ ਲੈਂਦੇ ਆ ਕਿ ਸਾਨੂੰ ਅਡਰ ਦੇ ਵਿੱਚ ਜਿਹੜੇ ਮੰਨ ਲਓ ਵਾਈਟ ਨਿਸ਼ਾਨ ਚਾਹੀਦਾ, ਤੇ ਵਾਈਟ ਨਿਸ਼ਾਨ ਅਡਰ ਵਿੱਚ ਵੀ ਹੈਗਾ। ਸੋ ਅੱਗੇ ਇੱਕ ਸਾਲ ਦੀ ਜਿਹੜੀ ਝੋਟੀ ਤੁਹਾਨੂੰ ਮੈਂ ਦਿਖਾਉਣ ਲੱਗਾ, ਪਹਿਲਾਂ ਇਹਦਾ ਅਡਰ ਫਿਰ ਦੇਖ ਲਓ, ਕਈਆਂ ਵੀਰਾਂ ਨੂੰ ਕੋਈ ਭੁਲੇਖਾ ਨਾ ਪੈ ਜੇ। ਆ ਦੇਖੋ ਅਡਰ ਦੀ ਬਿਲਕੁਲ ਸਾਫ਼ ਤੇ ਸੋਹਣੀ ਝੋਟੀ ਆ। ਬਾਕੀ ਇਧਰਲੇ ਪਾਸੇ ਦਸ ਕੁ ਮਹੀਨੇ ਇੱਕ ਸਾਲ ਦੇ ਨੀਅਰ ਬੋਡੇ ਦੀ ਜਿਹੜੀ ਏਜ ਆ। ਵਾਈਟ ਫੇਸ ਆ ਦੋਸਤੋ, ਮਣਕਣੀ ਅੱਖ ਆ, ਦੇਖ ਸਕਦੇ। ਸੁਰਖ ਗੁਲਾਬੀ ਰੰਗ ਦੇ ਜਿਹੜੇ ਕੋਏ ਆ ਦੋਨੋਂ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਆ। ਸਿੰਗ ਬਿਲਕੁਲ ਛੋਟਾ ਤੇ ਮੱਥੇ ਤੋਂ ਥੱਲੇ ਰੱਖੂਗੀ ਇਹ ਵੀ, ਇਹਨੇ ਚੱਕਣਾ ਸ਼ੁਰੂ ਕਰਤਾ ਸਿੰਗ ਹੁਣ। ਇਹਦਾ ਵੀ ਅਡਰ ਬਹੁਤ ਵਧੀਆ। ਬਾਕੀ ਚਮੜੀ ਇਹਦੀ ਆ ਦੇਖੋ ਬਿਲਕੁਲ ਬਰੀਕ ਆ। ਅਡਰ ਦੇਖ ਲਓ ਦੋਸਤੋ, ਅਡਰ ਤੋਂ ਜੱਜਮੈਂਟ ਹੋ ਜਾਂਦਾ ਪਸ਼ੂ। ਆ ਦੇਖੋ ਉਮਰ ਛੋਟੀ ਆ ਪਰ ਅਡਰ ਇਹਦਾ ਵੀ ਬਹੁਤ ਚੰਗਾ ਤੇ ਕੱਲੇ ਕੱਲੇ ਥਣ ਇਹਦੇ ਚਾਰੇ ਲੱਗੇ ਹੋਏ ਆ। ਦੇਖੋ ਆ ਦੇਖੋ ਝੋਲੀ ਬਹੁਤ ਵਧੀਆ।
ਸੋਹਣੀ ਆ, ਸਾਊ ਆ, ਸੀਲ ਆ ਝੋਟੀ, ਇਹ ਵੀ ਚੰਗੀ ਰਹੂਗੀ। ਬਾਕੀ ਤੁਸੀਂ ਆਪਣੀ ਨਿਰਖ ਪਰਖ ਕਰਕੇ ਖਰੀਦਣੀ ਆ ਦੋਸਤੋ। ਮੇਰਾ ਫਰਜ਼ ਆ ਤੁਹਾਨੂੰ ਵੀਡੀਓ ਤੋਂ ਚਾਰ ਚੁਫੇਰੇ ਕੈਮਰਾ ਘੁਮਾ ਦੇਣਾ। ਕਿਹੜੇ ਸਾਹਨ ਦੀ ਆ, ਕਿਹੜੀ ਆ, ਉਹ ਤੁਹਾਡੀ ਜੱਜਮੈਂਟ ਚੱਲੂਗੀ। ਮਦਰ ਮਿਲਕ ਰਿਕਾਰਡ ਸਾਨੂੰ ਬਹੁਤ ਵਧੀਆ ਆਖਿਆ ਜਾਂਦੇ ਆ, ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਦੋਸਤੋ ਇਹਨਾਂ ਨੂੰ ਖਰੀਦਣਾ। ਸੋ ਇਸ ਦੀ ਜਿਹੜੀ ਏਜ ਆ ਦੋਸਤੋ, ਤੁਹਾਨੂੰ ਸਾਲ ਦੇ ਨੇੜੇ ਲੱਗਦੀ ਵੀ ਆ ਤੇ ਹੈ ਵੀ ਆ। ਬਾਕੀ ਹੁਣ ਇੱਧਰ ਇੱਕ ਨਗੀਨਾ ਦਿਖਾਉਣ ਲੱਗੇ ਤੁਹਾਨੂੰ, ਇਹ ਵੀ ਕਰਿਓ ਚੈੱਕ। ਆਪਾਂ ਫਾਰਮ ਤੇ ਗਾ ਮੇਲੇ ਮੂਲੇ ਤੇ ਮਾੜਾ ਮੋਟਾ ਆਪਾਂ ਵੀ ਸ਼ੌਂਕ ਹੁਣ ਪੂਰਾ ਕਰਿਆ ਕਰੀਏ। ਬਥੇਰੀਆਂ ਆਪਾਂ ਕਿਸਾਨ ਭਰਾਵਾਂ ਨੂੰ ਦਿੱਤੀਆਂ, ਚਲੋ ਮੇਲੇ ਆਈਆਂ ਵੀ ਐਤਕੀ ਕੱਟੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੀ ਮੈਂ ਕਹਿੰਦਾ ਹੁੰਦਾ ਮੇਲੇ ਵਾਲੀ, ਉਹ ਮੇਲੇ ਵਾਲੀ ਹੁੰਦੀ ਆ ਦੋਸਤੋ, ਕਹਿਣ ਦੀਆਂ ਗੱਲਾਂ ਨਹੀਂ। ਐਤਕੀ ਚਲੋ ਆਪਾਂ ਭੁਲੇਖੇ ਵਹਿਮ ਕੱਢਤੇ, ਜਿਹੜੀਆਂ ਜਿਹੜੀਆਂ ਕਤੀੜਾਂ ਭੌਂਕਦੀਆਂ ਸੀ ਉਹਨਾਂ ਦਾ ਮੂੰਹ ਉੱਥੇ ਬੰਦ ਹੋ ਗਏ ਆ। ਚਲੋ ਆਪਾਂ ਫਿਰ ਵੀ ਸਿੱਖਦੇ ਰਹਿਣਾ, ਅਸੀਂ ਕੋਈ ਖਿਡਾਰੀ ਨਹੀਂ ਗੇ, ਨਾ ਅਸੀਂ ਵਪਾਰੀ ਕਹਿੰਦੇ, ਨਾ ਅਸੀਂ ਬਰੀਡਰ ਆਪਣੇ ਆਪ 'ਚ, ਅਸੀਂ ਤੇ ਹਜੇ ਵੀ ਸਿੱਖਣ ਦੇ ਭਰਾਵੋ। ਸੋ ਆਹ ਦੇਖੋ ਝੋਟੀ, ਬਿਲਕੁਲ ਪਤਲੇ ਚੰਮ ਦੀ ਹੈ ਵੀ ਦੋਸਤੋ, ਆ ਕਰਿਓ ਚੈੱਕ। ਬਾਕੀ ਝੋਲੀ ਵਾਲੀ ਆ, ਪੰਜਾਂ ਛੇਆਂ ਮਹੀਨਿਆਂ ਦੇ ਵਿੱਚ ਗੱਭਣ ਹੋਣ ਵਾਲੀ ਆ। ਜੇ ਕੋਈ ਸੱਜਣ ਲੈ ਗਿਆ ਖਿਡਾਰੀ ਵੀਰ ਤਾਂ ਪੰਜਾਂ ਛੇਆਂ ਮਹੀਨਿਆਂ 'ਚ ਗੱਭਣ ਹੋ ਜਾਊਗੀ। ਆ ਵੀ ਕੱਟੀ ਦੁੱਧ ਤੇ ਪਲੀ ਹੋਈ ਆ, ਕਰਮ ਵਾਲੀ ਹਜੇ ਤੱਕ ਦੁੱਧ ਚੁੰਘਦੀ ਸੀ ਆਪਦੀ ਮਦਰ ਦਾ, ਤੇ ਤੋਕੜ ਹੋ ਚੁੱਕੀ, ਫਿਰ ਵੀ ਦੁੱਧ ਚੁੰਘਦੀ ਸੀ ਕਰਮ ਵਾਲੀ ਇਹ। ਤੇ ਬਾਕੀ ਦਸ ਕੁ ਮਹੀਨੇ ਆਪਾਂ ਨੂੰ ਏਜ ਦੱਸੀ ਇਹਦੀ। ਤੇ ਆ ਦੇਖਿਓ, ਕਰਿਓ ਚੈੱਕ। ਤੇ ਜੇ ਕਿਸੇ ਨੂੰ ਪਸੰਦ ਆਵੇ, ਇੱਧਰਲੀ ਜਿਹੜੀ ਝੋਟੀ ਆ ਦੋਸਤੋ, ਇਹਦਾ ਸੈਂਤੀ ਹਜ਼ਾਰ ਰੁਪਈਆ ਡਿਮਾਂਡ ਕੀਤੀ ਆ। ਇੱਧਰ ਜਿਹੜੀ ਕੱਟੀ ਇਹਦਾ ਪੱਚੀ ਹਜ਼ਾਰ ਰੁਪਈਆ ਡਿਮਾਂਡ ਕੀਤੀ ਆ। ਮਾਣ ਤਾਣ ਦੋਨਾਂ 'ਚ ਹੋਊਗਾ। ਜੇ ਕੋਈ ਵੀਰ ਨਜਾਇਜ਼ ਕਵੇ ਤਾਂ ਨਜਾਇਜ਼ ਤਾਂ ਨਾ ਹੀ ਫੋਨ ਲਾਉਣ, ਮੇਰਾ ਵੀ ਧੰਨਵਾਦ ਹੋਊਗਾ ਉਹਨਾਂ ਦਾ। ਬਾਕੀ ਉਧਰਲੀ ਝੋਟੀ ਨਾਟ ਫੋਰ ਸੇਲ ਆ ਭਰਾਵੋ, ਮੈਂ ਤੁਹਾਡਾ ਟਾਈਮ ਨਹੀਂ ਖਰਾਬ ਕਰਦਾ। ਸੋ ਵੈਸੇ ਸ਼ੌਂਕੀਆ ਤੌਰ ਤੁਹਾਨੂੰ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਜੇ ਕੋਈ ਚੀਜ਼ ਆਊਗੀ ਤਾਂ ਸ਼ੌਂਕੀਆ ਤੌਰ ਉਹ ਤੁਹਾਡੇ ਨਾਲ ਵੀਡੀਓ ਦੇ ਵਿੱਚ ਵਿਖਾਈ ਜਾਊਗੀ, ਕਿਉਂਕਿ ਮੈਂ ਅਕਸਰ ਹੀ ਇਹ ਗੱਲ ਕਹਿਣਾ ਹੁੰਦਾ ਕਿ ਜਿਹੜੀ ਵੀਡੀਓ ਦੇ ਵਿੱਚ ਕੁਝ ਵੀ ਆ ਐਨੀਮਲ ਆ, ਉਹ ਤੁਹਾਨੂੰ ਸ਼ੌਂਕੀਆ ਤੌਰ ਸਾਰੇ ਵਿਖਾਏ ਜਾਣਗੇ, ਚੰਗੇ ਤੋਂ ਚੰਗਾ। ਨਰਮ ਤਾਂ ਹੁਣ ਜਿਵੇਂ ਆਪਾਂ ਮੇਲਾ ਦੇਖਿਆ ਲੈਣਾ ਨਹੀਂ ਨਾ, ਭਲਾ ਦੀ ਇੱਕ ਵਿੱਚ ਹੀ ਅੱਜ ਪੰਦਰਾਂ ਦਿਨਾਂ ਬਾਅਦ ਮੇਰੇ ਹਿਸਾਬ ਨਾਲ ਧਨੌਲੇ ਵਾਲੇ ਮੇਲੇ ਨੂੰ ਅੱਜ ਹੋਏ ਨੂੰ ਕੋਈ ਵੀਹ ਦਿਨ ਹੋ ਗਏ ਆ, ਤੇ ਚੌਦਾਂ ਪੰਦਰਾਂ ਦਿਨਾਂ ਬਾਅਦ ਅੱਜ ਆਪਾਂ ਨਗੀਨੇ ਲਿਆਂਦੇ ਤੇ ਫਿਰ ਲਿਆਂਦੇ ਵਧੀਆ, ਜਿਹੜੇ ਕੋਈ ਚੰਗੇ ਰਿਕਾਰਡ ਦੇ ਆ। ਬਾਕੀ ਦੋਸਤੋ ਸੋਹਣੇ ਲੱਗਣਗੇ ਤੁਹਾਨੂੰ ਵੀ ਤੇ ਪਸੰਦ ਆਉਣਗੇ, ਆ ਦੇਖ ਸਕਦੇ ਆ। ਤੇ ਜਿਉਂਦੇ ਵਸਦੇ ਰਹੋ ਪੰਜਾਬੀਓ, ਵੀਡੀਓ ਨੂੰ ਕਰਿਓ ਸ਼ੇਅਰ, ਤੇ ਮੈਂ ਤੁਹਾਡੇ ਲਈ ਇਦਾਂ ਹੀ ਨਗੀਨੇ ਲਿਆਉਂਦਾ ਰਹੂੰਗਾ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਬਾਈਲ ਨੰਬਰ ਜ਼ਰੂਰ ਇੱਥੇ ਡਿਸਪਲੇ ਤੇ ਵੀ ਚੱਲੂਗਾ ਤੇ ਬੈਨਰ ਤੇ ਵੀ ਨੋਟ ਕਰ ਲਿਓ ਸੱਜਣੋ।